ਸ੍ਰੀ ਅਕਾਲ ਜੀ, ਹੋਰ ਠੀਕ ਹੋ ਜੀ? ਆ ਬਾਈ, ਤੁਹਾਨੂੰ ਇੱਕ ਚੀਜ਼ ਵਿਖਾਉਣ ਲੱਗਿਆ, ਚੀਜ਼ ਵੇਖ ਕੇ ਨਾ ਕਮੈਂਟ ਕਰਕੇ ਦੱਸਿਓ ਵੀ ਚੀਜ਼ ਕਿਹੋ ਜਿਹੀ ਲੱਗੀ। ਬਹੁਤ ਘੈਂਟ ਚੀਜ਼ ਵਿਖਾਉਣ ਲੱਗਿਆ ਅੱਜ ਤੁਹਾਨੂੰ, ਬਹੁਤ ਹੀ ਵਧੀਆ ਚੀਜ਼ ਹੈ ਤੇ ਕਮੈਂਟ ਕਰਕੇ ਦੱਸਿਓ ਕਿਹੋ ਜਿਹੀ ਲੱਗੀ ਹੈ ਤੁਹਾਨੂੰ। ਬਈ ਆ ਬੰਦੇ ਦੀ ਕਲਾ ਵੇਖ ਕੇ ਨਾ ਤੁਹਾਡੀਆਂ ਅੱਖਾਂ ਅੱਡੀਆਂ ਦੀਆਂ ਅੱਡੀਆਂ ਰਹਿ ਜਾਣੀਆਂ, ਇੰਨਾ ਪਤੰਦਰ ਨੇ ਸਰੀਰ ਕਮਾਇਆ ਗਾ। ਤੇ ਬਾਈ ਪੂਰੀ ਵੀਡੀਓ ਦੇਖ ਕੇ ਫੇਰ ਕਮੈਂਟ ਕਰਿਓ। ਤੇ ਇਹ ਨਾ ਬਾਈ ਕਿਸੇ ਬੀਚ ਦੇ ਕੰਢੇ ਤੇ ਆ ਤੇ ਉੱਥੇ ਭਾਵਾਂ ਦੀ ਪਤੰਦਰ ਦੇ ਸਰੀਰ ਨੂੰ ਗੰਢ ਦੇ ਲਿਓ ਤੇ ਨਾ ਐ ਪਤਾ ਲੱਗਦਾ ਵੀ ਕਿਹੜੇ ਹੱਥ ਆ, ਕਿਹੜੇ ਪੈਰ ਆ। ਤੇ ਐਂ ਨਹੀਂ ਪਤਾ, ਕਈ ਵਾਰੀ ਤਾਂ ਬੰਦਾ ਹੀ ਭੁਲੇਖਾ ਖਾ ਜਾਂਦਾ, ਕੋਈ ਜਾਨਵਰ ਤੁਰਿਆ ਜਾਂਦਾ ਤੇ ਬੰਦਾ ਨੇੜੇ ਕਰ ਕਰ ਵੀਡੀਓ ਵੇਂਹਦਾ ਹੈਗਾ। ਐਂ ਨਹੀਂ ਪਤਾ ਲੱਗਦਾ ਪਤੰਦਰ ਦਾ ਵੀ ਬੰਦਾ ਤੁਰਿਆ ਜਾਂਦਾ ਕਿ ਜਾਨਵਰ ਆ। ਤੇ ਬੰਦਾ ਜਮਾਂ ਨੇੜੇ ਕਰ ਕਰ ਵੀਡੀਓ, ਕਈ ਵਾਰੀ ਰੋਕ ਰੋਕ ਵੀਡੀਓ ਵੇਂਹਦਾ ਹੈਗਾ ਵੀ ਕੀ ਸ਼ੈ ਆ। ਨਾ ਪਤੰਦਰ ਦੇ ਹੱਥਾਂ ਦਾ ਪਤਾ ਲੱਗਦਾ, ਨਾ ਪੈਰਾਂ ਦਾ ਪਤਾ ਲੱਗਦਾ ਵੀ ਕੀ ਤੁਰਿਆ ਜਾਂਦਾ, ਕੀ ਨਹੀਂ। ਤੇ ਜੇ ਬਾਈ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਨਾ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਦੱਬ ਕੇ ਕਰਿਆ ਕਰੋ ਭਰਾ ਬਣ ਕੇ, ਹੌਸਲਾ ਅਫਜ਼ਾਈ ਕਰ ਦਿਆ ਕਰੋ ਵੀਰ ਬਣ ਕੇ, ਮਿਹਨਤੀ ਹੈ, ਫੁੱਲ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ।